ਅੱਜ ਆਪਾਂ ਬਣਾਵਾਂਗੇ ਕਿ Pancakes ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ, ਬੱਚਿਆਂ ਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਨੇ। ਤੇ ਆਪਾਂ ਬਿਸਕੁਟ ਦਾ ਪੈਕਟ ਲੈ ਲਿਆ Parle G ਦਾ, ਇਹਦੇ ਤੋਂ ਬਹੁਤ ਵਧੀਆ ਬਣਦੇ ਨੇ। ਮਿਕਸੀ ਦੇ ਜਾਰ ਦੇ ਵਿੱਚ ਪਾ ਕੇ ਕੱਪ ਬਿਸਕੁਟਾਂ ਨੂੰ ਖੋਲ੍ਹ ਕੇ ਪੈਕਟ ਨੂੰ ਤੇ ਆਪਾਂ ਇਹਨਾਂ ਨੂੰ ਪਾਊਡਰ ਫਾਰਮ 'ਚ ਲੈ ਆਉਣਾ, ਚੰਗੀ ਤਰ੍ਹਾਂ ਇਹਨਾਂ ਨੂੰ ਪੀਸ ਲੈਣਾ। ਪੀਸਣ ਤੋਂ ਬਾਅਦ ਇਹਨਾਂ ਨੂੰ ਇੱਕ ਬਾਊਲ 'ਚ ਪਾਵਾਂਗੇ ਤੇ ਇਹਦੇ ਵਿੱਚ ਅੱਧਾ ਕੱਪ ਦੁੱਧ ਦਾ ਪਾਵਾਂਗੇ। ਕੰਸਿਸਟੈਂਸੀ ਤੁਸੀਂ ਚੈੱਕ ਕਰ ਲੈਣੀ ਹੈ ਤੇ ਬਿਲਕੁਲ ਇੱਦਾਂ ਦੀ ਹੋਵੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਬੇਕਿੰਗ ਪਾਊਡਰ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਹ ਦੇਖੋ, ਇੱਦਾਂ ਦੀ ਬਣ ਗਈ ਹੈ। ਤੇ ਹੁਣ ਆਪਾਂ ਪੈਨ ਦੇ ਉੱਤੇ ਬਟਰ ਲਗਾ ਲਵਾਂਗੇ। ਬਟਰ ਲਗਾਉਣ ਤੋਂ ਬਾਅਦ ਇਹਦੇ ਉੱਤੇ ਆਪਾਂ ਪਾਵਾਂਗੇ Pancake, ਜਿਹੜਾ ਬੈਟਰ ਆਪਾਂ ਤਿਆਰ ਕੀਤਾ। ਇਹ Pancake ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ, ਆਟੇ ਦੇ ਵੀ ਬਣਦੇ ਨੇ ਤੇ ਇਹਦੇ ਵੀ ਬਹੁਤ ਵਧੀਆ ਬਣਦੇ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। Pancake ਨੂੰ ਇਸ ਤਰੀਕੇ ਨਾਲ ਪਾਉਣਾ, ਜਦੋਂ ਉੱਪਰ ਬਬਲਸ ਬਣ ਗਏ, Pancake ਪੱਕ ਗਿਆ, ਤੇ ਇਹਨੂੰ ਇਸ ਤਰ੍ਹਾਂ ਹਿਲਾ ਕੇ ਸਾਈਡਾਂ ਤੋਂ ਤੇ ਇਹਦੀ ਸਾਈਡ ਜਿਹੜੀ ਆਪਾਂ ਚੇਂਜ ਕਰ ਦੇਣੀ ਹੈ। ਤੇ ਇਸੇ ਤਰੀਕੇ ਨਾਲ ਬਾਕੀ Pancake ਵੀ ਬਣਾ ਕੇ ਤਿਆਰ ਕਰ ਲਵਾਂਗੇ। ਉੱਪਰੋਂ ਆਪਾਂ ਚਾਕਲੇਟ ਸਿਰਪ ਪਾ ਦਾਂਗੇ, ਜਿਹਦੇ ਨਾਲ ਹੋਰ ਵੀ ਜ਼ਿਆਦਾ।